ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸੈਕੰਡ ਵੀਡੀਓ ਆਪਣੀ ਇਸ ਘਰ ਤੋਂ ਆ। ਪਿੰਡ ਦੋਸਤੋ ਗ਼ਜ਼ਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਨਾਲ ਲੱਗਦੇ ਪਿੰਡ ਜਿਹੜਾ ਦੋਸਤੋ ਕੋਟਲੀ ਵਸਾਵਾ ਸਿੰਘ ਹੈਗਾ, ਰਤੋਂ ਕੇ ਬਿਲਕੁਲ ਮਾਛੀ ਕੇ ਨਾਲ ਲੱਗਦੇ ਪਿੰਡ ਆ। ਖੇਮਕਰਨ ਦੀ ਦੂਰੀ ਥੋੜ੍ਹੀ ਇਸ ਪਿੰਡ ਤੋਂ ਆ ਤੇ ਤੂਤ ਪੰਘਾਲਾ ਬਿਲਕੁਲ ਲਾਗੇ ਲਾਗੇ ਪਿੰਡ ਆ ਤੇ ਵਲਟੋਹਾ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਦੀ। ਓਨਰ ਬਾਈ ਕੁਲਦੀਪ ਦੇ ਕੋਲ ਆਏ ਆ ਤੇ ਵੀਰ ਕੁਲਦੀਪ ਨਾਲ ਵੀ ਗੱਲ ਕਰਾਂਗੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਰਿਗਾਰਡਿੰਗ ਇਹਨਾਂ ਪਸ਼ੂਆਂ ਦੇ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ ਤੇ ਇੱਕ ਝੋਟੀ ਦਿਖਾਵਾਂਗੇ। ਦੋਵਾਂ ਦਾ ਸੂਆ ਜਿਹੜਾ ਹੈਗਾ ਦਿਨਾਂ ਦੇ ਵਿੱਚ ਕੋਈ ਅੱਠ ਸੱਤ ਸੱਤ ਦਿਨਾਂ ਦੀਆਂ ਜਿਹੜੀਆਂ ਸੂਈਆਂ ਨੇ ਤੇ ਭਾਅ ਪੜਤਾ ਕੀ ਹੋਵੇਗਾ, ਬੱਚਾ ਥੱਲੇ ਕੀ ਆ, ਕਿੰਨੀ ਮਿਲਕਿੰਗ ਹੁਣ ਮੌਕੇ ਤੇ, ਇਨਫੋਰਮੇਸ਼ਨ ਓਵਰਆਲ ਆਪਾਂ ਜਿਹੜੀ ਆ ਵੀਰ ਕੁਲਦੀਪ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈਂਦੇ ਆ। ਠੀਕ ਆ ਜੀ। ਬਾਕੀ ਵਿਜ਼ਿਟ ਵਿਜ਼ਿਟ ਜਿਹੜੀ ਹੈਗੀ ਆ ਘਰੇ ਕਰ ਲਿਓ, ਚੁਆਈ ਇੱਕ ਟਾਈਮ ਦੀ ਦੋ ਟਾਈਮ ਦੀ ਕਰਕੇ ਜਿਹੜੀ ਆ ਨਰਕ ਪਰਖ ਕਰਨੀ ਆ, ਤੁਹਾਡੀ ਜ਼ਿੰਮੇਵਾਰੀ, ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਠੀਕ ਹੈ ਜੀ। ਆ ਜਾਓ ਵੀਰ ਕੁਲਦੀਪ ਜੀ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ ਜੀ?
ਵਧੀਆ, ਕਿਰਪਾ ਮਾਲਕ ਦੀ, ਧੰਨਵਾਦ ਤੁਹਾਡਾ ਸਾਡੇ ਘਰ ਆਉਣ ਲਈ ਤੇ ਧੰਨ ਧੰਨ ਮਹਾਰਾਜ ਦੀ ਕਿਰਪਾ ਪਾਤਸ਼ਾਹ ਦੀ, ਧੰਨਵਾਦ ਤੁਹਾਡਾ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਬਿਲਕੁਲ ਜੀ, ਕੋਈ ਗੱਲ ਠੀਕ ਆ।
ਪਸ਼ੂ ਲਿਆਈਦੇ ਚੰਗੇ ਲਿਆਈਦੇ ਆਪਦੀ ਵੱਲੋਂ। ਹਾਂਜੀ
ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ ਵੀਰ ਕੁਲਦੀਪ ਦਾ ਤੇ ਐਨੀਮਲ ਜਿਹੜੇ ਇੱਕ ਦੋ ਨਗ, ਕੋਈ ਇੱਕ ਦੋ ਨਗ ਜਿਹੜੇ ਆ ਆ ਜਾਂਦੇ ਆ, ਮਤਲਬ ਕਿ ਜੇਕਰ ਆਪਾਂ ਗੱਲ ਕਰੀਏ ਰੂਟੀਨ ਵਾਈਜ਼।
ਹਾਂ ਹਾਂ ਹਾਂਜੀ ਹਾਂਜੀ ਹਾਂ
ਤੇ ਅੱਜ ਵੀਰ ਕੁਲਦੀਪ ਦੋ ਪਸ਼ੂ ਆ ਆਪਣੇ ਕੋਲ।
ਹਾਂਜੀ, ਇੱਕ ਵਹਿੜ ਇੱਕ ਝੋਟੀ ਆ।
ਠੀਕ ਆ।
ਹਾਂਜੀ
ਤੇ ਪਹਿਲੇ ਨੰਬਰ ਤੇ ਆਪਾਂ ਵਹਿੜ ਦੀ ਇਨਫੋਰਮੇਸ਼ਨ ਕਰੀਏ ਸਾਂਝੀ ਵੀਰਾਂ ਨਾਲ ਜੀ।
ਹਾਂਜੀ ਠੀਕ ਹੈ।
ਤੇ ਕਿੰਨਵਾਂ ਵੀਰ ਜੀ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ ਤੇ ਦੁੱਧ ਦੇ ਥੱਲੇ ਹੋਊਗਾ ਕੋਈ ਤੇਰਾਂ ਕਿਲੋ, ਜਿਹੜਾ ਆਪਾਂ ਤੋਂ ਚੋ ਲੈਣਾ ਵਾ, ਆਪਾਂ ਬਾਰਾਂ ਹੀ ਦੱਸਾਂਗੇ।
ਠੀਕ ਆ, ਓਕੇ ਜੀ, ਠੀਕ ਆ।
ਤੇ ਅਜੇ ਮੈਲੇ 'ਚ ਆ, ਮੈਲਾ ਮਾਰਦਾ ਹੀ ਆ ਵੈੜ।
ਦਿਨ ਹਜੇ ਵੀਰ ਕਿੰਨੇ ਕੁ ਹੋਏ ਆ?
ਸੱਤ ਤੋਂ ਅੱਠ ਦਿਨ ਹੋ ਗਏ ਆ ਜੀ।
ਇੱਕ ਹਫਤਾ ਮੰਨ ਕੇ ਚੱਲੀਏ।
ਹਾਂ,
ਤੇ ਬੱਚਾ ਨੀਚੇ
ਵੱਛੀ ਆ ਜੀ ਇਹਦੇ।
ਵੱਛੀ ਆ, ਬੱਚਾ ਨੀਚੇ ਜਿਹੜਾ ਦੋਸਤੋ ਵੱਛੀ ਆ।
ਹਾਂਜੀ, ਉਹ ਬੈਠੀ ਵੱਛੀ। ਹਾਂਜੀ,
ਠੀਕ ਆ। ਤੇ ਵਹਿੜ ਬਹੁਤ ਚੰਗੀ ਹੈ ਆ, ਜਿੰਨੀ ਕੁ ਸਾਫ਼ ਤੇ ਬਿਲਕੁਲ ਰਾਜੀ ਉੱਪਰੋਂ ਆ ਵਹਿੜ, ਉਨੀ ਕੁ ਹਵਾਨੇ ਵਾਲੇ ਪਾਸਿਓਂ ਵੀ ਬਹੁਤ ਸੋਹਣੀ ਆ। ਠੀਕ ਹੈ ਜੀ। ਆਹ ਬੱਚਾ ਜਿਹੜਾ ਹੈਗਾ ਨੀਚੇ ਵੱਛੀ ਆ, ਇਹ ਬਿਲਕੁਲ ਧਿਆਨ ਨਾਲ ਦੇਖ ਲਓ ਜੀ। ਠੀਕ ਆ। ਤੇ ਪ੍ਰੋਪਰ ਜਿਹੜਾ ਥਣ ਲੇਵਾ ਹੈਗਾ ਵਹਿੜ ਦਾ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਕਈ ਵਾਰ ਹੁੰਦਾ ਵੀ ਬਿਲਕੁਲ ਜਿਹੜਾ ਦੋਸਤੋ ਛੋਟਾ ਜਿਹਾ ਥਣ ਲੱਗਾ ਹੁੰਦਾ ਵਹਿੜਾਂ ਨੂੰ, ਪਰ ਥਣ ਬਹੁਤ ਖੂਬਸੂਰਤ ਆ।
ਬਹੁਤ ਠੰਡੀ ਧੀਰੀ ਬਹੁਤ ਆ ਕੋਈ।
ਠੀਕ ਆ ਜੀ। ਬਾਕੀ ਥਣ ਕੋਈ ਵੀ ਭੈਣ ਬੜੇ ਨੋਰਮਲ ਤਰੀਕੇ ਨਾਲ ਜਿਹੜੀ ਤੁਸੀਂ ਚੁਆਈ ਕਰ ਸਕਦੇ, ਕੋਈ ਵੀਰ ਭੈਣ ਬੜੇ ਆਰਾਮ ਨਾਲ ਤੁਸੀਂ ਚੁਆਈ ਕਰੋਗੇ।
ਹਾਂ,
ਠੰਡੀ ਧੀਰੀ ਬਹੁਤ ਆ। ਸੋ ਬਿਲਕੁਲ ਤੁਹਾਨੂੰ ਵਹਿੜ ਵੇਖ ਕੇ ਜਿਹੜਾ ਨੋਰਮਲੀ ਪਤਾ ਲੱਗ ਜਾਣਾ।
ਤੇ ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਠੀਕ ਆ ਜੀ। ਤੇ ਚਵਾਈ ਜਿਹੜੀ ਆ ਦੋਸਤੋ, ਇਹੋ ਜਿਹਾ ਥਣ ਆ, ਇਹੋ ਜਿਹੇ ਹਵਾਨੇ ਵਾਲਾ ਪਸ਼ੂ ਆ, ਸੀਲ ਸਲੱਗ, ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਚਵਾਈ ਕਰਕੇ ਤੁਸੀਂ ਉੱਠ ਸਕਦੇ ਜੇ ਇਹੋ ਪਸ਼ੂ ਦੇ ਥੱਲੋਂ। ਤੇ ਬਾਕੀ ਸੂਆ ਵੀਰ ਜੀ ਦੂਜਾ ਦੱਸਤਾ ਹੈ।
ਹਾਂਜੀ, ਦੂਜਾ ਦੂਜਾ ਜੀ।
ਠੀਕ ਆ, ਹੁਣ ਮਤਲਬ ਕਿ ਜੋਖਮਾ ਜਿਹੜਾ ਆਪਾਂ ਕਹਿ ਲਈਏ ਵੀ ਬਾਰਾਂ ਲੀਟਰ ਦੀ ਕੋਈ ਚਵਾਈ ਹੈ ਨਾਰਮਲ ਕਰ ਸਕਦਾ।
ਬਿਲਕੁਲ ਜੀ, ਆਪ ਤੇਰਾਂ ਹੀ ਹੋਊਗਾ, ਕੋਈ ਆਣ ਕੇ ਚੋਵੇ ਤੇ ਸੱਜਣ ਆਪੇ ਦੱਸੂਗਾ ਵੀ ਠੀਕ ਦੁੱਧ ਹੈਗਾ ਜੀ ਇਸ ਲਈ।
ਹੂੰ ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਵੀਰ ਕੁਲਦੀਪ ਸਿੰਘ ਮੁੱਲ ਕਿੰਨਾ ਵੀਰੇ ਕੀਤਾ?
ਇਹਦਾ ਮੁੱਲ ਛਿਆਲੀ ਹਜ਼ਾਰ ਹੈ ਜੀ।
ਛਿਆਲੀ ਹਜ਼ਾਰ।
ਹਾਂਜੀ।
ਠੀਕ ਆ, ਛਿਆਲੀ ਹਜ਼ਾਰ ਲੈ ਦੇ ਜਾਂ ਥੋੜ੍ਹਾ ਬਹੁਤਾ ਹੋ ਜੂ ਮੌਕੇ ਤੇ?
ਹੋ ਜਾਊਗਾ ਜੀ, ਹੋ ਜੂ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਹੋ ਜੂ ਹਨਾ।
ਹਾਂਜੀ।
ਇਹਨੂੰ ਵੀਰ ਜੀ ਖੁੱਲ੍ਹ ਕੇ ਦਿਖਾਈਏ ਵੀਰਾਂ ਨੂੰ। ਛਿਆਲੀ ਹਜ਼ਾਰ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ। ਤੇ ਬਾਕੀ ਥਣ ਲੇਵਾ ਦੋਸਤੋ ਜਿੱਧਰ ਨੂੰ ਮਰਜ਼ੀ ਤੋਰ ਲਓ, ਬਾਕੀ ਹਵਾਨਾ ਆਪ ਦੱਸਦਾ ਪਿਆ ਵੀ ਚੰਗੀ ਬਿਲਕੁਲ ਸਾਫ ਸ਼ੁੱਧ ਥੱਲਿਓਂ ਲੇਵੇ ਦੀ ਹੈਗੀ ਆ, ਕੁਆਲਿਟੀ ਬਹੁਤ ਵਧੀਆ। ਥਣਾਂ ਵਾਲੇ ਪਾਸਿਓਂ ਜੇਕਰ ਆਪਾਂ ਗੱਲ ਕਰ ਲਈਏ, ਚਾਹੇ ਹਵਾਨੇ ਦੀ ਗੱਲ ਕਰ ਲਈਏ, ਤੇ ਬਹੁਤ ਵਧੀਆ ਚੰਗਾ ਸੋਹਣਾ ਥਣ ਘੜ ਕੇ ਲੱਗਾ ਹੈਗਾ। ਤੇ ਪੀੜ੍ਹੀ ਦੇ ਪਾਵਿਆਂ ਵਰਗੇ ਜਿਹੜੇ ਆਪਾਂ ਕਹਿ ਦਈਦੇ ਆ ਵੀ ਥਣ ਹੈਗੇ ਆ, ਤੇ ਲੰਬਾਈ ਬਹੁਤ ਸੋਹਣੀ ਹੈ ਥਣਾਂ ਦੀ, ਠੀਕ ਆ ਜੀ। ਤੇ ਉੱਪਰੋਂ ਵੀ ਵਹਿੜ ਜਿਹੜੀ ਹੈਗੀ ਦੋਸਤੋ ਵਧੀਆ ਚੰਗੀ ਹਾਈਟ ਦੀ ਆ ਤੇ ਰਾਜੀ ਵਹਿੜ ਆ ਪ੍ਰੋਪਰ। ਲਓ ਦੋਸਤੋ ਕਰੋ ਚੈੱਕ, ਠੀਕ ਆ। ਤੇ ਬਾਕੀ ਆਨਲਾਈਨ ਸੌਦਾ ਵੀ ਦੋਸਤੋ ਬਹੁਤੇ ਵੀਰ ਕਰ ਲੈਂਦੇ ਆ, ਬਟ ਜਿਹੜੀ ਮੇਰੀ ਇੱਛਾ ਇਹ ਹੁੰਦੀ ਹੈ ਵੀ ਤੁਸੀਂ ਘਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤਸੱਲੀ ਨਾਲ ਜਿਹੜੀ ਚਵਾਈ ਆ ਦੋ ਟਾਈਮ ਦੀ ਤਿੰਨ ਟਾਈਮ ਦੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਚਵਾਈ ਇੱਕ ਟਾਈਮ ਦੀ ਵੀ ਕਰ ਲਿਆ ਕਰੋ, ਪਸ਼ੂ ਦਾ ਜਿਹੜਾ ਦੋਸਤੋ ਪੂਰਾ ਅੰਦਾਜ਼ਾ ਸਹੀ ਐਸਟੀਮੇਟ ਲੱਗ ਜਾਂਦਾ ਵੀ ਆਪਾਂ ਨੂੰ ਹਨਾ ਜੀ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਤੇ ਵਹਿੜ ਸੀ ਵੀਰ ਦੇ ਕੋਲ ਬਹੁਤ ਖੂਬਸੂਰਤ ਆ, ਤੇ ਭਾਅ ਪੜਤਾ ਵੀਰ ਨੇ ਦੱਸਤਾ, ਠੀਕ ਹੈ ਜੀ, ਠੀਕ ਆ।
ਮੈਲਾ ਕਿੱਦਾਂ ਮਰਦੀ, ਅਜੇ ਇਹਨੇ ਦੁੱਧ ਤੇ ਜਾਣਾ ਵਾ।
ਮੈਲਾ ਮਾਰਦੀ ਹੈ ਨਾ ਜੀ, ਠੀਕ ਹੈ
ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਬੜੇ ਆਰਾਮ ਨਾਲ ਚਵਾਊਗੀ, ਬੜੇ ਆਰਾਮ ਨਾਲ।
ਬਿਲਕੁਲ ਜੀ।
ਜੇ ਇਹਨੇ ਨਾ ਚਵਾਇਆ ਦੁੱਧ, ਇਹਨਾਂ ਤੋਂ ਚਵਾਊ ਕਿਹੜੀ?
ਅਸਲ 'ਚ ਵੀਰ ਕੁਲਦੀਪ ਗੱਲ ਇਸ ਤਰ੍ਹਾਂ ਹੈ ਵੀ ਜਿਹੜੇ ਪਸ਼ੂ ਮੈਲਾ ਨਹੀਂ ਨਾ ਤੁਰਦੇ, ਉਹ ਆਪਾਂ ਉਮੀਦ ਨਹੀਂ ਕਰ ਸਕਦੇ ਵੀ ਕੋਈ ਚੰਗੇ ਮਿਲਕ ਤੇ ਚੱਲੂਗਾ।
ਹਾਂਜੀ ਹਾਂ ਬਿਲਕੁਲ ਜੀ, ਚੱਲੂਗੀ
ਤੇ ਮੈਲਾ ਪਸ਼ੂ ਦਾ ਮੈਲਾ ਮਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ। ਦੁੱਧ ਇਹਨੇ ਇਸ ਵੈੜ ਨੇ ਨਾ ਪੰਦਰਾਂ ਸੋਲਾਂ ਕਿਲੋ ਤੋਂ ਆਰਾਮ ਨਾਲ ਦੇਣਾ ਚਾਹੀਦਾ ਵਾ ਇਹਨੂੰ, ਇਹਦੀ ਤਾਂ ਆਪਾਂ ਉਮੀਦ ਲਾ ਸਕਦੇ ਹਾਂ।
ਹਾਂ ਜੀ ਜੀ
ਤੋਂ ਤੇਰਾਂ ਕਿਲੋ ਤਿਆਰ ਆ, ਆਪਾਂ ਬਾਰਾਂ ਦੀ ਗਾਰੰਟੀ ਦੇਵਾਂਗੇ।
ਬਿਲਕੁਲ ਜੀ।
ਚਵਾਈ ਇੱਕ ਨੰਬਰ ਦੀ ਆ, ਚਵਾਈ 'ਚ ਕੋਈ ਸ਼ੱਕ ਨਹੀਂ ਹੈਗਾ, ਬਹੁਤ ਚੰਗੀ, ਭਾਵੇਂ ਬੰਦਾ ਚੋਲੇ ਜਨਾਨੀ ਚੋਲੇ, ਕੋਈ ਇਹਨੂੰ ਟੈਂ ਚਿੰਤਾ ਨਹੀਂ ਹੈਗੀ।
ਹੂੰ ਬਿਲਕੁਲ। ਹੂੰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਕਿਸੇ ਭੈਣ ਨੇ ਚਵਾਈ ਕਰਨੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਨਿਆਣਾ ਪੰਗਾ ਪਾਉਣ ਦੀ ਲੋੜ ਨਹੀਂ ਹੈ ਨਾ ਜੀ।
ਹਾਂਜੀ ਹਾਂ, ਨਾ ਨਾ, ਜਿੱਦਾਂ ਮਰਜ਼ੀ ਆਪਾਂ ਤਾਂ ਵੈਸੇ ਚਾਹੀਦਾ ਉਹ ਪਾਉਣਾ, ਬਾਕੀ ਨਹੀਂ ਆਪਾਂ ਨਹੀਂ, ਜੇ ਕੋਈ ਪਾਉਣਾ ਕਿਸੇ ਨੇ ਪਾਲੇ, ਨਹੀਂ ਪਾਉਣਾ ਨਾ ਪਾਵੇ।
ਬਿਲਕੁਲ ਬਿਲਕੁਲ ਨਹੀਂ ਪਾਉਂਦੇਗੇ, ਸਹੀ ਆ ਜੀ।
ਹਾਂ,
ਇਸ ਤੋਂ ਬਾਅਦ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਇੱਕ ਝੋਟੀ ਆ ਵੀਰ ਦੇ ਕੋਲ, ਇਹ ਵੀ ਬਿਲਕੁਲ ਵਿਕਾਊ ਆ ਤੇ ਤਾਜੀ ਇਹ ਵੀ ਸੂਈ ਆ। ਤੇ ਵੀਰ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਭਲਾ?
ਇਹਨੂੰ ਵੀ ਸੱਤ ਤੋਂ ਅੱਠ ਦਿਨ ਹੋ ਗਏ ਆ।
ਅੱਜ ਸੱਤ ਤੋਂ ਅੱਠ ਦਿਨ ਹੋ ਗਏ, ਠੀਕ ਆ।
ਹਾਂ, ਮਗਰ ਇਹਦੇ ਕੱਟੀ ਆ।
ਮਗਰ ਇਹਦੇ ਵੀ ਕੱਟੀ ਆ, ਠੀਕ ਆ,
ਹਾਂਜੀ, ਤੇ ਇਹਦੇ ਥੱਲੇ ਦੁੱਧ ਹੋਊਗਾ ਸੱਤ ਕਿੱਲੋ ਪੱਕਾ, ਜਿੰਨੇ ਆਣ ਕੇ ਲੀਟਰ ਮਾਰ ਲੈਣੇ ਆ।
ਸੱਤ ਕਿਲੋ ਜੀ, ਠੀਕ ਆ।
ਹਾਂ, ਜਿੱਦਾਂ ਮਰਜ਼ੀ ਕੋਈ ਚਵਾਈ ਕਰ ਲੇ।
ਤੇ ਹਫਤੇ ਦੇ ਅੱਠਾਂ ਸੱਤਾਂ ਦਿਨਾਂ ਦੀ ਇਹ ਵੀ ਸੂਈ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਪਹਿਲਾਂ ਸੂਈ ਵੀਰੇ?
ਤੇ ਪਹਿਲਾ ਸੂਆ ਸੂਈ ਝੋਟੀ।
ਪਹਿਲਾਂ ਝੋਟੀ ਜਿਹੜੀ ਆ ਦੋਸਤੋ ਪਹਿਲਾਂ ਇਹ ਝੋਟੀ ਸੂਈ ਆ।
ਹਾਂਜੀ, ਤੇ ਇੱਕ ਥਣ ਤੇ ਨਾ ਛੋਟਾ ਜਿਹਾ ਫਲ ਨੇ ਜ਼ਖਮ ਕੀਤਾ ਹੈ।
ਦੰਦ ਤੋਂ ਮਾਰਤਾ ਸੀਗਾ ਜੀ।
ਹਾਂ, ਦੰਦ ਮਾਰਤਾ ਕਿਸੇ ਨੇ ਮੰਨ ਲਓ ਖਿੱਚਦੀ ਰੱਸੀ ਤੋਂ ਫੜ ਕੇ ਥਣ ਮੂੰਹ 'ਚ ਪਾਉਣ ਪਾਏ ਤੋਂ ਤੇ ਬਾਕੀ।
ਹਾਂਜੀ ਹਾਂਜੀ ਹਾਂਜੀ। ਆ ਉਲਟ ਬਹਿਣੀ ਵਾਲਾ ਮਗਰਲਾ ਥਣ ਨਾ ਜੀ।
ਹਾਂਜੀ, ਬਹਿਣੀ ਵਾਲਾ, ਬਾਕੀ ਹਿਲਦੀ ਨਹੀਂ ਗੀ ਚੋਣ ਲੱਗਿਆ।
ਹਾਂਜੀ, ਬਾਕ ਬਾਕੀ ਚਵਾਈ ਚਬੂਈ ਇੱਕ ਪੋਲੀ ਹੈ ਬਿਲਕੁਲ ਜੀ।
ਇੱਕ ਨੰਬਰ ਦੀ ਜੀ, ਨਾ ਪੋਲੀ ਨਾ ਕਰੜੀ, ਮੀਡੀਅਮ।
ਅੱਛਾ ਜੀ, ਮੀਡ ਹਨਾ ਵੀ ਨਾਰਮਲ ਜਿਵੇਂ ਆਪਾਂ ਚਵਾਈਆਂ ਕਰਦੇ ਉਹੋ ਜਿਹੀ ਲੱਗੀ ਆ।
ਹਾਂ ਹਾਂਜੀ ਹਾਂਜੀ
ਠੀਕ ਆ। ਤੇ ਬਿਲਕੁਲ ਜਿਹੜਾ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਥਣ ਦੀ ਕੁਆਲਿਟੀ ਜੇ, ਠੀਕ ਆ ਜੀ। ਤੇ ਸ਼ੇਪ ਸ਼ੂਪ ਚੰਗੀ ਆ ਥਣ ਦੀ। ਤੇ ਬਿਲਕੁਲ ਵੀਰ ਜੀ ਇਹ ਇਸੇ ਹੱਥ ਵਾਲਾ ਬਹਿਣੀ ਵਾਲਾ ਮਗਰਲਾ ਥਣ ਜਿਹਦੇ ਬੱਚੇ ਨੇ ਦੰਦ ਮਾਰਿਆ, ਬਾਕੀ ਕੋਈ ਪੀੜ ਪੂੜ ਨਹੀਂ ਮਨਾਉਂਦੀ ਹੈ ਨਾ।
ਹਾਂ ਹਾਂ ਜੀ, ਬਿਲਕੁਲ ਜੀ ਬਿਲਕੁਲ। ਨਾ ਨਾ ਜੀ, ਖੜੀ ਰਹਿੰਦੀ ਕਰ, ਪੀੜ ਹੁੰਦੀ ਤਾਂ ਅਸਕਰ ਹੋਊਗੀ, ਜ਼ਖਮ ਆ, ਬਾਕੀ ਹਿਲਦੀ ਨੀ ਗੀ।
ਹਾਂ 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 ਬੱਚੇ
ਜਿੱਦਾਂ ਮਰਜ਼ੀ ਚਵਾ ਆਪਾਂ ਚਵਾਈ ਕਰਾ ਦਿਆਂਗੇ, ਜਿੱਦਾਂ ਮਰਜ਼ੀ ਕੋਈ ਆਣ ਕੇ ਚੋਲੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਦੋਸਤੋ।
ਹਾਂਜੀ, ਠੰਡੀ ਆ ਬਿਲਕੁਲ।
ਬੇਸ਼ੱਕ ਵੀਰ ਨੇ ਦੱਸਤਾ ਵੀ ਮਾੜਾ ਜਿਹਾ ਬੱਚੇ ਦਾ ਜਿਹੜਾ ਦੰਦ ਵੱਜਾ ਹੈਗਾ, ਜਿਹੜੀ ਕੱਟੀ ਆ ਥੱਲੇ ਇਸ ਦੇ ਫੀਮੇਲ ਆ। ਤੇ ਬਿਲਕੁਲ, ਤੇ ਆਪ ਵੀ ਵੀਰਾਂ ਦਾ ਵੀ ਇਹ ਪਹਿਲਾ ਸੂਆ ਸੂਈ ਆ।
ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ ਇਹਦੇ।
ਤੇ ਹਵਾਨੇ ਵਾਲੇ ਪਾਸਿਓਂ ਬੇਸ਼ੱਕ ਤੁਸੀਂ ਵੇਖ ਲਓ, ਠੀਕ ਆ ਜੀ। ਪੱਧਰ ਲੇਵਾ, ਕਿਸੇ ਤਰ੍ਹਾਂ ਦਾ ਕੋਈ ਬਾਈ ਵਾਲਾ ਜਾਂ ਕੋਈ ਸਾਈਡ ਰੱਖਣ ਵਾਲਾ, ਕਿਸੇ ਤਰ੍ਹਾਂ ਦੇ ਵੀ ਕਿੰਤੂ ਪਰੰਤੂ ਜਿਹੜੀ ਆ ਚਿੰਤਾ ਮਨ ਦੇ ਵਿੱਚ ਨਾ ਰੱਖਿਓ। ਤੇ ਚੰਗੀ ਝੋਟੀ ਆ, ਥੱਲਿਓਂ ਪੱਧਰ ਆ ਪੂਰੀ ਥਣ ਲੇਵੇ ਦੀ। ਤੇ ਇਹਦਾ ਵੀਰ ਫਿਰ ਲੈ ਦੇ ਕਿੰਨਾ ਕੁ ਕਰਨਾ ਵੀਰ?
ਇਹਦਾ ਵੀਰ ਜੀ ਆਪਾਂ ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ।
ਪਚਵੰਜਾ ਹਜ਼ਾਰ, ਠੀਕ ਆ।
ਹਾਂਜੀ ਹਾਂ,
ਤੇ ਵੈਸੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ ਜੇਕਰ ਪਹਿਲਾਂ ਪਹਿਲਾ ਸੂਆ ਸੂਈ ਵੀ ਅੱਠ ਨੌ ਲੀਟਰ ਨੌ ਲੀਟਰ ਤੱਕ ਵੀ ਚੱਲੀ ਜਾਊਗਾ ਜੇਕਰ।
ਬਿਲਕੁਲ ਚੱਲੂਗੀ ਝੋਟੀ ਦੁੱਧ ਵਾਲੀ। ਹਾਲ ਦੀ ਘੜੀ ਇਹਦੀ ਹਾਲਤ ਵੇਖੋ ਕੀ ਹੈ, ਦੁੱਧ ਅੱਠ ਕਿਲੋ ਆ ਝੋਟੀ ਥੱਲੇ, ਆਪਾਂ ਸੱਤ ਦੱਸਿਆ ਵਾ, ਅੱਠ ਕਿਲੋ ਕੋਈ ਜਿੱਦਾਂ ਮਰਜ਼ੀ ਚੋਲੇ, ਸੱਤ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ।
ਹੂੰ ਕਈ ਵਾਰ ਬਾਈ ਕੁਲਦੀਪ ਅੱਗੋਂ ਪਸ਼ੂ ਆਉਂਦਾ ਦਰਮਿਆਨੇ ਘਰਾਂ ਦੇ ਵਿੱਚੋਂ ਵੀ ਆਉਂਦੇ ਆ।
ਆਏ ਦੱਸਣ ਨਹੀਂ ਦਈ ਹੈ ਜੀ।
ਬਿਲਕੁਲ ਜੀ।
ਹਾਂਜੀ,
ਤੇ ਇਹਨੂੰ ਵੀਰ ਜੀ ਖੋਲ੍ਹ ਕੇ ਦਿਖਾਈਏ ਤੋਰ ਕੇ। ਸੋ ਦੋਸਤੋ ਝੋਟੀ ਚੰਗੀ ਆ। ਬਾਕੀ ਹੁਣ ਮੌਕੇ ਦਾ ਵੀਰ ਨੇ ਦੱਸਤਾ ਵੀ ਤਕਰੀਬਨ ਅੱਠ ਸੱਤ ਦੇ ਦਰਮਿਆਨ ਜਿਹੜਾ ਦੁੱਧ ਚੱਲਣ ਡਿਆ, ਠੀਕ ਹੈ ਜੀ। ਦੁੱਧ ਬੇਸ਼ੱਕ ਦੋਸਤੋ ਨੌ ਲੀਟਰ ਵੀ ਇਹੋ ਜਿਹੀਆਂ ਝੋਟੀਆਂ ਚਵਾ ਦਿੰਦੀਆਂ ਤੇ ਦਸ ਲੀਟਰ ਵੀ ਚਵਾਈ ਕਰਵਾ ਦਿੰਦੀਆਂ ਨੇ। ਬਾਕੀ ਸੇਵਾ ਤੇ ਹੁੰਦਾ, ਕਈ ਵਾਰ ਪਸ਼ੂ ਅੱਗੋਂ ਵਪਾਰੀ ਵੀਰ ਜਿਹੜੇ ਆਪਣੇ ਸੱਜਣ ਨੇ ਉਹ ਲੈ ਕੇ ਆਉਂਦੇ ਆ, ਕਈ ਵਾਰ ਦਰਮਿਆਨੇ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ, ਜਿੱਥੇ ਸੇਵਾ ਦੀ ਥੋੜ੍ਹੀ ਕਿਤੇ ਨਾ ਕਿਤੇ ਘਾਟ ਵਾਧ ਰਹਿ ਜਾਂਦੀ ਆ। ਤੇ ਅੱਗੇ ਜਦੋਂ ਠੀਕ ਹੈ ਜੀ,
ਆਪਣੇ ਘਰੇ ਚਾਰ ਪੰਜ ਚਾਰ ਤੋਂ ਪੰਜ ਦਿਨ ਝੋਟੀ ਰਹਿ ਜੇ, ਦਸ ਕਿਲੋ ਦੁੱਧ ਚਵਾਊਗੀ ਆਰਾਮ ਨਾਲ।
ਠੀਕ ਹੈ ਜੀ।
ਹਾਂ, ਇਹ ਸੇਵਾ ਲੋਕੀ ਕਰਦੇ ਨਹੀਂ ਡੰਗਰਾਂ ਦੀ।
ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਡੇਢ ਕੁ ਵਜੇ ਦਾ, ਇੱਕ ਤੋਂ ਡੇਢ ਵਜੇ, ਇੱਕ ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ। ਤੇ ਸ਼ਾਮ ਨੂੰ ਜਦੋਂ ਪਸ਼ੂ ਬਣਦਾ ਥਣਦਾ ਦੋਸਤੋ ਉਦੋਂ ਥੋੜ੍ਹੀ ਜਿਹੀ ਦਿੱਖ ਹੋਰ ਹੋ ਜਾਂਦੀ ਆ।
ਆਹੋ,
ਹਾਈਟ ਮੀਡੀਅਮ ਆ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਆਉਣਾ ਕਿਸੇ ਵੀਰ ਨੇ, ਜ਼ਰੂਰ ਤੁਸੀਂ ਜਿਹੜਾ ਧਿਆਨ ਦੇ ਵਿੱਚ ਰੱਖ ਲਿਓ, ਮੀਡੀਅਮ ਹਾਈਟ ਦੇ ਵਿੱਚ। ਬਾਕੀ ਝੋਟੀ ਜਿਹੜੀ ਆ ਦੋਸਤੋ ਨੌ ਤੋਂ ਦਸ ਲੀਟਰ ਤੱਕ ਵੀ ਤੁਸੀਂ ਨਾਰਮਲੀ ਚਵਾਈ ਕਰੀ ਜਾ ਸਕਦੇ ਹੋ ਇਸ ਦੇ ਥੱਲੇ।
ਇਹੋ ਹੀ ਹੁੰਦਾ ਕਸਾਈ ਦੀ ਨਹੀਂ ਹੋਣੀ ਕੋਈ ਵੀ ਗਰੰਟੀ, ਕਸਾਈ ਦੀ ਉਹਨਾਂ ਵੀ ਨਹੀਂ ਦੇਣੀ।
ਠੀਕ ਆ। ਮੁੱਲ ਵੀਰ ਕੁਲਦੀਪ ਫਿਰ ਪਚਵੰਜਾ ਹਜ਼ਾਰ ਹੈ ਜੀ।
ਹਾਂਜੀ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਕਰਾਂਗੇ ਜ਼ਰੂਰ ਜੇ ਕੋਈ ਭੈਣ ਭਰਾ ਫੋਨ ਲਾਵੇ ਤੇ ਘਰੇ ਆ ਕੇ ਚਵਾਈ ਕਰ ਲਈ, ਜਿੱਦਾਂ ਮਰਜ਼ੀ ਆ।
ਜ਼ਰੂਰ ਜੀ, ਕਰਨਾ ਆਪਾਂ। ਹਾਂਜੀ ਹਾਂਜੀ ਜ਼ਰੂਰ ਜੀ, ਬਿਲਕੁਲ
ਦੁੱਧ ਦੇ ਵਿੱਚ ਨਾ ਹੋਊਗਾ ਨਾ ਇਹਦੇ ਭੂਰ ਨਾ ਛੱਟਾ, ਬਿਲਕੁਲ ਚਵਾ ਇੱਕ ਨੰਬਰ ਦਾ।
ਬਿਲਕੁਲ।
ਹਾਂਜੀ
ਸੋ ਦੋਸਤੋ, ਜਿੰਨੀ ਕੁ ਗੱਲ ਤੁਹਾਨੂੰ ਵੀਰ ਨੇ ਕਹਿ ਦਿੱਤੀ ਆ, ਠੀਕ ਆ ਜੀ, ਉਨੀ ਕੁ ਬਿਲਕੁਲ ਸਹੀ ਨਿਕਲੂਗੀ, ਦਰੁਸਤ ਨਿਕਲੂਗੀ।
ਹਾਂਜੀ।
ਬੇਧੜਕ ਬੇਝਿਜਕ ਆਪਣਾ ਜਿਹੜਾ ਦੋਸਤੋ ਸੌਦਾ ਤੁਸੀਂ ਕਰ ਸਕਦੇ ਹੋ। ਘਰ ਵਿਜ਼ਿਟ ਕਰਕੇ ਤਸੱਲੀ ਵੀ ਜ਼ਰੂਰ ਕਰ ਲਿਓ ਪਹਿਲਾਂ।
ਜਿਹੜੀ ਕਮੀ ਹੈਗੀ ਉਹ ਆਪਾਂ ਦੱਸਤੀ, ਥਣ ਤੇ ਦੰਦੀ ਜ਼ਰੂਰ ਵੱਢੀ ਆ, ਉਹਦਾ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਚੋਵੇ ਹਿਲਦੀ ਨਹੀਂ।
ਹਾਂਜੀ, ਠੀਕ ਆ।
ਹਾਂ ਹਾਂ, ਬਿਲਕੁਲ ਵਧੀਆ ਨਾ ਨਾਰਮਲ ਆ, ਇੱਕ ਹੁੰਦੀ ਆ ਸਖਤ, ਸਖਤ ਨਹੀਂ ਗੀ, ਬਿਲਕੁਲ ਵਧੀਆ ਚਵਾਈ ਇਹਦੀ।
ਧਾਰ ਵੀ ਬਿਲਕੁਲ ਮੋਟੀ ਧਾਰ ਹੈ ਜੀ। ਹਾਂ ਹਾਂ ਹਾਂਜੀ, ਠੀਕ ਹੈ ਵੀਰ।
ਹਾਂਜੀ।
ਤੇ ਪਚਵੰਜਾ ਹਜ਼ਾਰ ਦੇ ਲਏ ਆ। ਤੇ ਬਾਈ ਕੁਲਦੀਪ, ਇੱਕ ਆਪਣੇ ਵੀਰ ਸੰਪਰਕ ਨੰਬਰ ਵੀ ਨਾਲ ਦੱਸ ਦੇ।
ਤਿਹੱਤਰ ਚਾਰ ਸੌ ਸੱਤ ਜ਼ੀਰੋ ਛਿਆਸੀ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਕੁਲਦੀਪ। ਨੰਬਰ ਜਿਹੜੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦਾ ਹੁੰਦਾ, ਬਹੁਤੇ ਵੀਰ ਮੇਰੇ ਨਾਲ ਸੰਪਰਕ ਕਰ ਲੈਂਦੇ ਆ। ਤੁਸੀਂ ਨੀਚੇ ਜਿਹੜੇ ਨੰਬਰ ਚੱਲਦੇ ਹੁੰਦੇ ਸਕਰੀਨ ਤੇ, ਉਹਨਾਂ ਨੰਬਰਾਂ ਤੇ ਮਾਲਕ ਦੇ ਨਾਲ, ਓਨਰ ਦੇ ਨਾਲ ਗੱਲ ਕਰ ਲਿਆ ਕਰੋ।
ਹੱਥ ਲਵੈੜ ਪਾਉਣੀ ਪਾ ਦਈਏ।
ਹਾਂਜੀ ਕਿਸਾਨ ਵੀਰੋ, ਵੀਰ ਕੁਲਦੀਪ ਦੇ ਕੋਲ ਜਿਹੜੀ ਇੱਕ ਹੋਰ ਵੈੜ ਹੈਗੀ ਆ ਤੇ ਪਹਾੜੇ ਵੰਡੇ ਤੇ ਜਿਹੜੀ ਆ ਦੋਸਤੋ ਇਹ ਵੈੜ ਮਿਲਦੀ ਆ। ਤੇ ਵੀਰ ਕਹਿੰਦਾ ਸੀ ਵੀ ਸੂਆ ਜਿਹੜਾ ਪਹਿਲਾਂ ਨਾ ਇਹ ਸੂਈ ਆ, ਤੇ ਟਾਈਮ ਆਪਾਂ ਪੁੱਛ ਰਹੇ ਨੇ ਕਿੰਨਾ ਕੁ ਸਮਾਂ ਹੋ ਗਿਆ ਤੇ ਕੀ ਇਸ ਦੀ ਜਿਹੜੀ ਹੁਣ ਬਿਲਕੁਲ ਇਨਫੋਰਮੇਸ਼ਨ ਹੈਗੀ ਆ। ਤੇ ਕੁਲਦੀਪ ਭਾਈ, ਇਹਦੀ ਕੀ ਪੂਰੀ ਡਿਟੇਲ ਆ ਦੱਸ ਦਿਓ ਇਹਦੀ ਖੁੱਲ੍ਹ ਕੇ।
ਡਿਟੇਲ ਇਹਦੀ ਵੀਰ ਜੀ ਇਹ ਆ ਕਿ ਇਹਨੂੰ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ, ਤੇ ਦੁੱਧ ਦੇ ਥੱਲੇ ਹੈਗਾ ਵਾ ਸੱਤ ਕਿਲੋ, ਆਪਾਂ ਛੇ ਕਿਲੋ ਕਵਾਂਗੇ।
ਹਾਂਜੀ, ਠੀਕ ਹੈ ਜੀ,
ਛੇ ਕਿਲੋ ਜਿੱਦਾਂ ਮਰਜ਼ੀ ਕੋਈ ਮਿਣ ਕੇ ਲੈ ਜੇ ਭੈਣ ਭਰਾ ਚੋ ਕੇ, ਤੇ ਚਵਾ ਵੀ ਪੋਲਾ ਵਾ, ਕੋਈ ਛੜ ਪਛੰਦਾ ਨਹੀਂ, ਕੁਛ ਨਹੀਂ ਹੈ, ਠੰਡੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ, ਬਿਲਕੁਲ ਜੀ, ਥੱਲੇ ਜੂੜ ਪਾਈਦਾ ਥੱਲੀਆਂ ਲੱਤਾਂ ਦੇ ਮੱਝਾਂ ਨੂੰ ਇੱਥੇ ਜੂੜ ਪਾਈਦਾ ਥੱਲੇ।
ਚਾਰੇ ਥਣਾਂ ਦੀ ਬਿਲਕੁਲ ਚੰਗੀ ਚਵਾਈ ਆ। ਠੀਕ ਆ, ਠੀਕ ਆ। ਜੂੜ ਜਿਹੜਾ ਹੈਗਾ ਦੋਸਤੋ ਰੱਸੀ ਆ, ਠੀਕ ਆ ਜੀ, ਉਹ ਵੀਰ ਹੁਣੀ ਜ਼ਰੂਰ ਪਾਉਂਦੇ ਆ। ਨਿਆਣਾ ਆਪਾਂ ਕਹਿ ਲਈਏ ਵੀ ਜ਼ਰੂਰ ਪਾ ਕੇ ਚਵਾਈ ਕਰਦੇ ਆ।
ਹੈਲੋ,
ਤੇ ਸੂਆ ਪਹਿਲਾ ਹੋ ਗਿਆ ਤੇ ਤਕਰੀਬਨ ਤਿੰਨ ਕੁ ਮਹੀਨੇ ਦੀ ਸੂਈ ਆ, ਠੀਕ ਆ ਜੀ।
ਮੱਝਾਂ ਵਧੀਆ ਆਉਂਦੀਆਂ ਵਾ, ਪੰਜਾਂ ਕੁ ਮਿੰਟਾਂ ਲਾਉਣਾ ਵੀਰ ਨੂੰ।
ਛੇ ਕੁ ਲੀਟਰ ਦੀ ਵੀਰਾਂ ਦਾ ਵੀ ਮਿਲਕ ਦੀ ਕਪੈਸਿਟੀ ਆ ਥੱਲੇ, ਤੇ ਛੇ ਕੁ ਲੀਟਰ ਜਿਹੜਾ ਚਵਾਉਂਦੀ ਪਈ ਆ। ਤੇ ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ।
ਕੋਈ ਨਹੀਂ ਕੋਈ ਨਹੀਂ।
ਜਿਹੜੇ ਵੀਰ ਕਿਸਾਨ ਵੀਰ ਕੁਝ ਨੋਰਮਲ ਚੀਜ਼ ਖਰੀਦਣੀ ਚਾਹੁੰਦੇ ਆ, ਠੀਕ ਹੈ ਜੀ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਥਣਾਂ ਥੁਣਾਂ ਦੀ ਤੁਸੀਂ ਵੇਖੋਗੇ ਬਿਲਕੁਲ ਥੱਲੋਂ ਸਫਾਈ ਆ, ਕਿਸੇ ਤਰ੍ਹਾਂ ਦੀ ਕੋਈ ਵਾਧੂ ਫੋਟ ਜਿਹੜੀ ਹੈਗੀ ਆ ਥਣ ਦੀ ਕੋਈ ਤੁਹਾਨੂੰ ਨਜ਼ਰ ਨਹੀਂ ਆਊਗੀ। ਚਾਰ ਥਣ ਨੇ ਤੇ ਚਾਰੇ ਥਣ ਸੋਹਣੇ ਆ, ਵਿੱਥ ਵਿਰਲ ਵੀ ਚੰਗੀ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਵੈੜ ਨੂੰ ਅੱਜ ਤਿੰਨ ਕੁ ਮਹੀਨੇ ਦੇ ਜਿਹੜਾ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ ਤੇ ਹੁਣ ਛੇ ਲੀਟਰ ਬਿਲਕੁਲ ਰੈਡੀ ਆ। ਤੇ ਵੀਰ ਕੁਲਦੀਪ, ਲੈ ਦੇ ਕੀ ਕਰਦੇ ਪੈਂਦਾ?
ਇਹਦਾ ਬਾਰਾਂ ਹਜ਼ਾਰ ਰੁਪਈਆ ਲੈਂਦੇ ਆ ਜੀ।
ਬਾਰਾਂ ਹਜ਼ਾਰ ਆ ਜੀ।
ਹਾਂਜੀ
ਠੀਕ ਆ, ਬਾਰਾਂ ਹਜ਼ਾਰ ਦੋਸਤੋ ਜਿਹੜਾ ਬਿਲਕੁਲ ਜੈਨੂਅਨ ਜਾਂ ਮੁੱਲ ਆ ਬਾਰਾਂ ਹਜ਼ਾਰ ਦੇ ਵਿੱਚ ਇੱਕ ਬਾਈ ਜੀ ਨਾਰਮਲ ਚਾਹ ਪਾਣੀ ਬਣਦਾ ਹੋ ਜਾਂਦਾ
ਹਾਂ ਹਾਂਜੀ, ਵਧੀਆ ਜੀ ਵਧੀਆ। ਬਾਕੀ ਦੁੱਧ ਕਰ ਜੂਗੀ, ਵੱਧ ਵੀ ਸਕਦਾ, ਬਾਕੀ ਜਿੰਨਾ ਹੈਗਾ ਉਹਨਾਂ ਦਾ ਹੈਗਾ ਆਪਣੇ ਕੋਲ। ਹਾਂ ਹਾਂ, ਮੌਕੇ ਦਾ ਜਿੰਨਾ ਹੈਗਾ ਹੈਗਾ।
ਜਿਹੜਾ ਮੌਕੇ ਦਾ ਜੀ। ਹਾਂਜੀ,
ਉਹ ਅੱਗੋਂ ਸੇਵਾ ਦੀ, ਜੇ ਕੋਈ ਸੇਵਾ ਕਰ ਲੂ ਚੋਲੂਗਾ, ਨਹੀਂ ਤੇ ਇੱਦੋਂ ਵੀ ਜਾਊ।
ਠੀਕ ਆ। ਹੂੰ ਬਿਲਕੁਲ।
ਹਾਂ,
ਬਾਕੀ ਆਪਣੇ ਤੁਹਾਡੇ ਇਸ ਕਿੱਲੇ ਤੋਂ ਮਤਲਬ ਕੋਈ ਭਾਵੇਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਆਪਦੀ।
ਜਿੱਦਾਂ ਮਰਜ਼ੀ ਤਸੱਲੀ ਕਰੇ, ਜਿੰਨੇ ਵੀ ਡੰਗਰ ਆਪਾਂ ਦੁੱਧ ਦੱਸਿਆ ਵਾ, ਗਾਂਹ ਵੀ ਦੱਸਾਂਗੇ, ਪਹਿਲਾਂ ਆਪਦੀ ਤਸੱਲੀ ਕਰਕੇ ਫਿਰ ਵੀਡੀਓ ਦੇ ਵਿੱਚ ਬੋਲੀਦਾ।
ਹਾਂਜੀ, ਬਿਲਕੁਲ ਸਹੀ ਗੱਲ ਵੀਰ, ਕਿਉਂਕਿ ਐ ਨਾ ਵੀ ਕਿਸੇ ਭੈਣ ਭਰਾ ਨੇ ਬੜੀ ਦੂਰੋਂ ਆ ਜਾਣਾ ਇੱਥੇ ਤੇ ਬਾਅਦ ਵਿੱਚ ਇੱਥੇ ਆ ਕੇ ਆਪਾਂ ਕੁਛ ਗੱਲਾਂ।
ਹਾਂਜੀ ਹਾਂ ਤੇ ਦੂਰੋਂ ਆਣ ਕੇ ਹਾਂ, ਆਪਾਂ ਆਪਣਾ ਇਹ ਸਿਸਟਮ ਨਹੀਂ ਹੈ, ਜਾਂ ਕਿੱਦਾਂ ਵੀ ਆ ਕੇ ਆਪਣੀ ਵੀਡੀਓ ਕਾਲ ਤੇ ਚਵਾਵੇ, ਅਗਲੇ ਦੇ ਘਰ ਜਾ ਕੇ ਵੀ ਡੰਗਰ ਦੁੱਧ ਕੱਢੂਗਾ ਜਿੰਨਾ ਦੱਸਾਂਗੇ, ਫਾਲਤੂ ਗੱਲ ਆਪਣੇ ਕੋਲ ਹੈ ਨਹੀਂ।
ਹੂੰ ਬਿਲਕੁਲ।
ਹਾਂਜੀ।
ਤੇ ਦੋਸਤੋ ਬੇਸ਼ੱਕ ਤੁਸੀਂ ਧਿਆਨ ਗੌਰ ਕਰ ਸਕਦੇ ਹੋ, ਵਹਿੜ ਦੀ ਪੂਰੀ ਗੱਲਬਾਤ ਵੀਰ ਨੇ ਦੱਸਤੀ ਆ। ਠੀਕ ਆ ਜੀ। ਛੇ ਕਿਲੋ ਬਿਲਕੁਲ ਰੈਡੀ ਦੁੱਧ ਜੇ ਤੇ ਬਾਰਾਂ ਕੁ ਹਜ਼ਾਰ, ਬਾਰਾਂ ਹਜ਼ਾਰ ਸੀ ਨਾ ਵੀਰ?
ਬਾਰਾਂ ਹਜ਼ਾਰ ਰੁਪਏ।
ਬਾਰਾਂ ਹਜ਼ਾਰ ਬਿਲਕੁਲ ਜਿਹੜਾ ਵੀਰ ਨੇ ਲੈ ਦੇ ਆਖਿਆ ਵੀ ਇੰਨੇ ਕੁ ਤੱਕ ਜਿਹੜੀ ਆ ਵਹਿੜ ਆਪਾਂ ਸੇਲ ਕਰਾਂਗੇ। ਬਾਕੀ ਤੁਸੀਂ ਇੱਕ ਵਾਰੀ ਖੋਲ ਕੇ ਵੀਰ ਦਿਖਾ ਦਈਏ ਇਹਨੂੰ ਮਾੜਾ ਜਿਹਾ। ਬਾਕੀ ਤੁਸੀਂ ਆਪਣੀ ਤਸੱਲੀ ਦੇ ਲਈ ਘਰ ਵਿਜ਼ਿਟ ਕਰਕੇ ਜ਼ਰੂਰ ਚੁਬਾਈ ਕਰ ਲਿਓ। ਤੇ ਆਹ ਕਰੋ ਚੈੱਕ ਜੀ, ਬਿਲਕੁਲ ਰਾਜੀ ਵੈੜ ਆ, ਕੱਦ ਕਾਠੀ ਬਿਲਕੁਲ ਜਿਹੜੀ ਮੀਡੀਅਮ ਹਾਈਟ ਆ। ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਥਣ ਥੁਣ ਜਿਹੜੇ ਆ ਬਿਲਕੁਲ ਚੰਗੇ ਮੁੱਠੀ ਵਾਲਾ ਥਣ ਲੱਗਾ ਹੈ ਵੈੜ ਨੂੰ। ਹਜੇ ਫਿਰ ਬਣੀ ਬੁਣੀ ਤਾਂ ਨਹੀਂ ਵੀਰ ਅੱਗੇ ਹਨਾ?
ਨਹੀਂ ਜੀ, ਬਣੀ ਨਹੀਂ।
ਠੀਕ ਆ, ਲੈ ਆਈਏ ਜੀ, ਘੁਮਾ ਲਿਓ ਵੀਰ।
ਹਾਂਜੀ। ਠੀਕ ਆ ਤਾਂ ਹੈ, ਇਹ ਨਹੀਂ ਵੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।